ਕਾਂਗਰਸ ਪਾਰਟੀ ਨੇ ਮਾਨਸਾ ਜ਼ਿਲ੍ਹੇ ਵਿੱਚ ਆਪਣੀ ਸੰਗਠਨਾਤਮਕ ਤਾਕਤ ਨੂੰ ਹੋਰ ਮਜ਼ਬੂਤ ਕਰਦਿਆਂ ਕੁਲਵੰਤ ਰਾਏ ਸਿੰਗਲਾ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ। ਇਸ ਮੌਕੇ ਅੱਜ ਬੁਢਲਾਡਾ ਵਿੱਚ ਉਹਨਾਂ ਦੀ ਸ਼ਾਨਦਾਰ ਤਾਜਪੋਸ਼ੀ ਕੀਤੀ ਗਈ। ਬੁਢਲਾਡਾ ਦੇ ਬਜਰੰਗ ਭਵਨ ਵਿਖੇ ਕਾਂਗਰਸ ਪਾਰਟੀ ਵੱਲੋਂ ਕੁਲਵੰਤ ਰਾਏ ਸਿੰਗਲਾ ਦੀ ਤਾਜਪੋਸ਼ੀ ਦਾ ਸਮਾਰੋਹ ਉਤਸ਼ਾਹਪੂਰਨ ਮਾਹੌਲ ਵਿੱਚ ਕਰਵਾਇਆ ਗਿਆ। ਇਸ ਸਮਾਰੋਹ ਵਿੱਚ ਖਾਸ ਤੌਰ ਪਹੁੰਚੇ ਸ਼੍ਰੀਮਤੀ ਹੀਨਾ ਲਿਖੀਰਾਮ ਕਾਵੜੇ, ਸਕੱਤਰ AICC, captain Sandeep Sandhu, general ਸਕੱਤਰ PPCC Punjab ਉਚੇਚੇ ਤੌਰ ਤੇ ਇਸ ਤਾਜਪੋਸ਼ੀ ਵਿੱਚ ਹਾਜ਼ਰ ਹੋਏ। ਇਸ ਮੌਕੇ ਬੁਢਲਾਡਾ ਹਲਕੇ ਦੇ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ, ਬਲਕੌਰ ਸਿੰਘ ਸਿੱਧੂ, ਮਾਈਕਲ ਗਾਗੋ, ਅਜੀਤ ਇੰਦਰ ਸਿੰਘ ਮੋਫਰ, ਬਿਕਰਮ ਮੋਫਰ, ਸਤਪਾਲ ਸਿੰਘ ਮੂਲੇਵਾਲਾ, ਗੁਰਜੀਤ ਸਿੰਘ ਕੁੱਤੀਵਾਲਾ, ਨਵੀਨ ਕਾਲਾ ਬੋਹਾ, ਹਰਿੰਦਰ ਸਵੀਟੀ, ਤਰਜੀਤ ਚਹਿਲ, ਘੋਗਾ ਸਿੰਘ ਜੋਇਆ ਸਾਬਕਾ ਚੇਅਰਮੈਨ, ਗੁਰਪ੍ਰੀਤ ਸਿੰਘ ਵਿੱਕੀ ਸਮੇਤ ਵੱਡੀ ਗਿਣਤੀ ਵਿੱਚ ਕਾਂਗਰਸ ਵਰਕਰ ਸ਼ਾਮਲ ਹੋਏ। ਤਾਜਪੋਸ਼ੀ ਮੌਕੇ ਕੁਲਵੰਤ ਰਾਏ ਸਿੰਗਲਾ ਨੇ ਕਿਹਾ ਕਿ ਪਾਰਟੀ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਉਹ ਪੂਰੀ ਇਮਾਨਦਾਰੀ ਅਤੇ ਨਿਸ਼ਠਾ ਨਾਲ ਨਿਭਾਉਣਗੇ। ਉਨ੍ਹਾਂ ਕਿਹਾ ਕਿ ਵਰਕਰਾਂ ਨੂੰ ਨਾਲ ਲੈ ਕੇ ਮਾਨਸਾ ਜ਼ਿਲ੍ਹੇ ਵਿੱਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਵੇਗਾ ਅਤੇ ਲੋਕਾਂ ਦੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਉਠਾਇਆ ਜਾਵੇਗਾ। ਉਹ ਪਾਰਟੀ ਦੀ ਨੀਤੀਆਂ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਦੇ ਹੋਏ ਮਾਨਸਾ ਜ਼ਿਲ੍ਹੇ ਵਿੱਚ ਕਾਂਗਰਸ ਨੂੰ ਹੋਰ ਮਜ਼ਬੂਤ ਬਣਾਉਣਗੇ। ਕੁੱਲ ਮਿਲਾ ਕੇ ਇਹ ਤਾਜਪੋਸ਼ੀ ਸਮਾਰੋਹ ਕਾਂਗਰਸ ਪਾਰਟੀ ਲਈ ਇੱਕ ਤਾਕਤ ਦਾ ਪ੍ਰਦਰਸ਼ਨ ਬਣ ਕੇ ਸਾਹਮਣੇ ਆਇਆ।
ਕਾਂਗਰਸ party.
Indian national Congress, Punjab Pradesh Congress, Congress party.
ਸਾਬਕਾ ਜ਼ਿਲ੍ਹਾ ਪ੍ਰਧਾਨ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਪੰਚ, ਸਰਪੰਚ, ਬਾਕੀ ਜਿੰਨੇ ਵੀ ਕਾਂਗਰਸ ਪਾਰਟੀ।
ਕਾਂਗਰਸ, NSUI, Seva Dal, minority department, सारे हमारे जितने विंग्स, कांग्रेस परिवार की जितनी शाखाएं हैं, सभी के हमारे सदस्य साथीगण, आज आप सब लोगों को बहुत बहुत बधाई। मैं जब पहली बार पंजाब की प्रभारी बनकर यहाँ आई, सह प्रभारी बनकर, तो दो जिले मेरे पास थे जिनको लेकर सब लोगों ने बड़ी चिंता जाहिर की थी और मुझसे ये कहा था कि मैडम, आप बन गई हैं, पूरे पंजाब में संगठन सृजन में सारे जिलाध्यक्षों का तो चयन हो गया, लेकिन मानसा और मलेरकोटला, ये दो जिले हमारे अभी भी छूटे हुए हैं, तो आप जितनी जल्दी हो सके इन दोनों जिलों में भी नए जिलाध्यक्ष दें ताकि यहाँ भी काम शुरू हो। और
बहुत बधाई। वहाँ ये जो नया ਰਿਸਪੌਂਸਿਬਿਲਿਟੀ, ਜ਼ਿੰਮੇਵਾਰੀ ਮਿਲੀ ਹੈ, ਉਹਦੇ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ। ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਮੈਨੂੰ ਇੱਥੇ ਭੇਜ ਕੇ ਇਹਨਾਂ ਕੋਲ ਤੁਹਾਡੇ ਰਾਹੀਂ ਮੈਂ ਇਹਨਾਂ ਅੱਗੇ ਪੇਸ਼ ਕਰ ਰਿਹਾ ਹੈਗਾ। मैम, 2022 में जब हम इलेक्शन हारे, मैं 2 मिनट ही लूंगा, कांग्रेस पार्टी के ऊपर बड़ा कठिन समय था।
ਬਹੁਤ ਹੀ ਕਾਬਿਲ ਅੱਜ ਸਾਨੂੰ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਦਿੱਤੇ ਨੇ। ਮੈਂ ਧੰਨਵਾਦ ਕਰਦੀ ਹਾਂ ਤੇ ਵਧਾਈ ਦਿੰਦੀ ਹਾਂ ਮੇਰੇ ਅੰਕਲ ਅਤੇ ਸਾਡੇ ਸਾਰਿਆਂ ਦੇ ਡੀਸੀਸੀ ਪ੍ਰੈਜ਼ੀਡੈਂਟ ਕੁਲਵੰਤ ਰਾਏ ਸਿੰਗਲਾ ਜੀ ਦੇ ਨਾਮ ਤੇ ਇੱਕ ਵਾਰ ਜ਼ੋਰਦਾਰ ਤਾੜੀਆਂ। ਦਫ਼ਤਰ ਕਿਤੇ ਹੋਰ ਰਨ ਕੀਤਾ ਗਿਆ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਦੇ ਵਿੱਚੋਂ ਆਪਣੇ ਨਿੱਜੀ ਫਾਇਦੇ ਚੱਕ ਸਕਣ। ਅਸੀਂ ਇਸ ਤੇ ਵੀ ਧਰਨੇ ਲਾਏ ਹੈ, ਪ੍ਰਦਰਸ਼ਨ ਕੀਤੇ ਹੈ ਔਰ ਮੈਂ ਵਾਅਦਾ ਕਰਦੀ ਹਾਂ ਕਿ ਜਦ ਤੱਕ ਪਟਵਾਰਖਾਨਾ ਤੇ ਐਸਡੀਐਮ ਦਫ਼ਤਰ ਇੱਕ ਜਗ੍ਹਾ ਨਹੀਂ ਹੋ ਜਾਣਗੇ, ਅਸੀਂ ਪਟਵਾਰਖਾਨੇ ਨੂੰ ਉੱਥੋਂ ਤੱਕ ਪਹੁੰਚਾ ਕੇ ਹਟਾਂਗੇ। ਕਿਉਂ?
ਚਾਹੇ ਉਹ ਕੋਈ ਭਾਰਤ ਜੋੜੋ ਯਾਤਰਾ ਹੋਵੇ, ਚਾਹੇ ਤਿਰੰਗਾ ਯਾਤਰਾ ਹੋਵੇ, ਚਾਹੇ ਸੰਵਿਧਾਨ ਬਚਾਓ ਰੈਲੀ ਹੋਵੇ, ਚਾਹੇ ਨਸ਼ਿਆਂ ਦੇ ਉਲਟ ਆਪਾਂ ਧਰਨਾ ਲਾਇਆ ਮਾਨਸਾ ਦੇ ਵਿੱਚ, ਹਮੇਸ਼ਾ ਜਦੋਂ ਪਾਰਟੀ ਆਪਾਂ ਨੂੰ ਕੋਈ ਜ਼ਿੰਮੇਵਾਰੀ ਦਿੰਦੀ ਸੀ, ਬੁਢਲਾਡੇ ਤੋਂ ਖਾਸ ਕਰਕੇ, ਹਮੇਸ਼ਾ ਤੁਸੀਂ ਵੱਧ ਚੜ੍ਹ ਕੇ, ਜੇ ਤੁਹਾਨੂੰ ਅਸੀਂ 10 ਬੱਸਾਂ ਕਹੀਆਂ, ਤੁਸੀਂ 20 ਬੱਸਾਂ ਲੈ ਕੇ ਆਏ, ਜੇ ਅਸੀਂ ਤੁਹਾਨੂੰ 50 ਬੱਸਾਂ ਕਹੀਆਂ, ਤੁਸੀਂ 60 ਬੱਸਾਂ ਲੈ ਕੇ ਆਏ ਹਮੇਸ਼ਾ।
ਬਹੁਤ ਵਧੀਆ ਜੋ ਪਾਰਟੀ ਨੇ ਫੈਸਲਾ ਲਿਆ ਹੈ, ਕਿਉਂਕਿ ਕਈ ਤਰ੍ਹਾਂ ਦੀਆਂ ਪਾਰਟੀ ਦੇ ਵਿੱਚ ਅਫਵਾਹਾਂ ਫੈਲ ਜਾਂਦੀਆਂ, ਬੜਾ ਕੁਝ ਹੁੰਦਾ ਹੈ। ਕੋਈ ਕਹਿ ਰਿਹਾ ਜੀ ਫਲਾਨੇ ਪ੍ਰਧਾਨ ਆ, ਪੁਰਾਣਾ ਪ੍ਰਧਾਨ ਖੜਾ ਵੀ ਇਹਨੂੰ ਰੱਖਣਗੇ, ਕੋਈ ਕਹਿ ਰਿਹਾ ਜੀ ਫਲਾਨੇ ਨੂੰ ਬਣਾਉਣਗੇ। ਪਰ ਜੋ ਇਸ ਵਾਰ ਪਾਰਟੀ ਨੇ ਫੈਸਲਾ ਲਿਆ, ਚਾਹੇ ਦੇਰ ਆਏ ਦਰੁਸਤ ਆਏ, ਕੁਲਵੰਤ ਨੂੰ ਇਹ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਜਿਵੇਂ ਵਿਕਰਮ ਦੱਸ ਰਹੇ ਸੀ, ਸਾਰਾ ਪਾਰਟੀ ਦਾ ਇਹਨਾਂ ਨੇ ਬਹੁਤ ਵੱਡਾ ਹਰ ਥਾਂ ਆਪਣਾ ਯੋਗਦਾਨ ਪਾਇਆ, ਕੰਮ ਕਰਨ ਲਈ।
ਇਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਇੱਕ ਯੋਗ ਵਿਅਕਤੀ ਨੂੰ ਚੁਣਿਆ, ਕਿਉਂਕਿ ਇਹਨੂੰ ਮੈਂ ਇਹ ਗੱਲ ਕਹਿ ਸਕਦਾ, ਪਹਿਲਾਂ ਵੀ ਇਹਨਾਂ ਨੇ, ਸਿੰਗਲਾ ਸਾਹਿਬ ਨੇ, ਕੁਲਵੰਤ ਨੇ ਸੰਗਠਨ ਦੇ ਵਿੱਚ, ਚਾਹੇ ਭਾਰਤ ਦੇ ਕੋਈ ਵੀ ਕੋਨਾ ਹੋਵੇ, ਚਾਹੇ ਰਾਜਸਥਾਨ ਹੋਵੇ, ਚਾਹੇ ਬੰਬੇ ਤੱਕ, ਇਹਨਾਂ ਨੇ ਪਾਰਟੀ ਦੇ ਸੰਗਠਨ ਦੇ ਵਿੱਚ ਕੰਮ ਕੀਤਾ ਹੈ। ਸੋ ਆਪਾਂ ਨੂੰ ਇਸ ਗੱਲ ਦਾ ਮਾਣ ਵੀ ਹੈ ਤੇ ਮੈਂ ਵਿਸ਼ਵਾਸ ਦਿਵਾਉਂਦਾ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਤੁਹਾਡੇ, ਸਿੰਗਲਾ ਸਾਹਿਬ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗੀ ਤੇ ਬਾਕੀ ਕਾਂਗਰਸ ਪਾਰਟੀ ਨੂੰ ਤਕੜਾ ਕਰਨ ਦੇ ਵਾਸਤੇ ਅਸੀਂ ਸਾਰੇ ਤੁਹਾਡੇ ਨਾਲ ਆਪਾਂ ਯੋਗਦਾਨ ਵੀ ਪਾਵਾਂਗੇ ਤੇ ਆਉਂਦੀ 2027 ਦੇ ਵਿੱਚ ਆਪਾਂ ਜਿਹੜਾ ਜ਼ਿਲ੍ਹਾ ਬੈਕਵਰਡ ਕਿਹਾ ਜਾਂਦਾ ਹੈ, ਜੋ ਆਪਣੇ ਤੇ ਇਹ ਬੈਕਵਰਡ ਦਾ ਧੱਬਾ ਲੱਗਿਆ ਹੈ, ਆਪਾਂ ਕਾਂਗਰਸ ਪਾਰਟੀ ਦੀ ਸਰਕਾਰ ਬਣਾ ਕੇ 2027 ਦੇ ਵਿੱਚ ਆਪਾਂ ਇਸ ਜ਼ਿਲ੍ਹੇ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਤਾਂ ਹੀ ਸਹਿਮਤ ਹੈ ਕਿ ਸਾਰੀ ਕਾਂਗਰਸ ਇਕਜੁੱਟ ਹੋ ਕੇ ਚੱਲੂਗੀ। ਇੰਨਾ ਕਹਿੰਦਾ ਹੋਇਆ ਫਿਰ
ਬਹਾਲ ਕਰਨ ਦੇ ਲਈ ਸਾਡੇ ਛੋਟੇ ਵੀਰ ਸਿੰਗਲਾ ਸਾਹਿਬ ਨੂੰ ਅੱਜ ਤਾਜਪੋਸ਼ੀ ਦੇ ਸਾਰੇ ਪਹੁੰਚੇ ਆ।
ਪਰੰਤੂ ਇਹਦੇ ਨਾਲ ਹੀ ਮੈਂ ਆਪਣੇ ਭਰਾਵਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਇਹ ਤਾਜਪੋਸ਼ੀ ਦਾ ਮਤਲਬ ਇਹ ਨਹੀਂ ਹੈ ਕਿ ਮਾਈਕਲ ਪਹਿਲਾਂ ਪੂਰਾ ਵਧੀਆ ਕੰਮ ਨਹੀਂ ਕਰ ਰਹੇ, ਸਿੰਗਲਾ ਜੀ ਕਰਨ। ਪਰੰਤੂ ਸਾਡਾ ਇੱਕ ਬੜਾ ਵੱਡਾ ਪਰਿਵਾਰ ਹੈ। 2 ਸਾਲ ਇਹਨਾਂ ਨੇ ਕੀਤਾ, 2 ਸਾਲ ਉਹਨਾਂ ਨੇ ਕੀਤਾ, ਅਗਲੇ ਸਾਲ ਕੋਈ ਹੋਰ ਕਰੂਗਾ। ਇਹ ਇੱਕ ਵਧੀਆ ਸਿਸਟਮ ਚਲਾਉਣ ਦੇ ਲਈ ਹਰ ਇੱਕ ਵਰਕਰ ਨੂੰ ਛੋਟੇ ਛੋਟੇ ਮੌਕੇ ਦੇਣਾ, ਇਹ ਪਾਰਟੀ ਦੀ ਅੰਦਰੋਂ ਕੋਸ਼ਿਸ਼ ਹੈ ਸਾਰਿਆਂ।
ਸੰਗਠਨ ਸਿਰਜਣ ਪ੍ਰੋਗਰਾਮ ਦੇ ਤਹਿਤ ਜੋ ਸਾਡੀ ਕਾਂਗਰਸ ਪਾਰਟੀ ਦੇ ਨਾਇਕ ਮੇਰੀ ਮੁਰਾਦ ਸ਼੍ਰੀ ਰਾਹੁਲ ਗਾਂਧੀ ਜੀ ਤੋਂ ਹੈ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਲਿਆਉਣ ਦੇ ਲਈ ਸੰਗਠਨ ਸਿਰਜਣ ਪ੍ਰੋਗਰਾਮ ਸ਼ੁਰੂ ਕੀਤਾ। ਉਹਦੇ ਤਹਿਤ ਤੁਸੀਂ ਸਾਰਿਆਂ ਨੇ ਰਲ ਕੇ ਮੈਨੂੰ ਆਸ਼ੀਰਵਾਦ ਦਿੱਤਾ। ਮੈਂ ਅੱਜ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਇੰਚਾਰਜ ਬੜੀ ਬਹਿਨ ਹੀਨਾ ਰਾਮ ਰੱਖੇ ਕਾਬੜੇ ਜੀ, जो अपना घर परिवार मध्य प्रदेश से इतनी दूर आके पंजाब के लोगों को, पंजाब के बहन भाइयों को संगठन के साथ जोड़ने के लिए आए हैं। मैं उनका पंजाब की धरती पर आने पे स्वागत करता हूँ, धन्यवाद करता हूँ। मैडम जिले के अध्यक्षों, साबका अध्यक्ष, सभी block president, ex block president को मैं मिल लिया हूँ। और अभी मैं हमारे पंजाब के जो एंट्री का हमारा डिस्ट्रिक्ट है, जहाँ से पहला गांव है, मैं आज से ही अभी यहाँ से उस गांव में जाऊंगा, हर गांव में जाऊंगा, बूथ स्तर पर वर्करों को इकट्ठे करूंगा, एक एक गांव में एक एक बूथ पे जाके। अभी 300 दिन हमारे पास इलेक्शन के लिए रह गए, लेकिन 252 गांव में 93 हमारे वार्ड हैं और एक दिन में तीन तीन वार्ड में, एक तीन तीन बूथ में जाएंगे, सभी वर्कर को साथ लेके राहुल गांधी का पैगाम पूरे डिस्ट्रिक्ट में देंगे। और ये आपसे हम आशा करते हैं कि आप ऐसे ही वर्करों को आगे बढ़ाओगे, जो इतने वर्कर जो कांग्रेस पार्टी की तरफ देख रहे हैं, आप सबका मान सम्मान, जो आने वाली सरकार आएगी हमारी, कैप्टन साहब सुन रहे हैं, ये सारी चाबी कांग्रेस पार्टी की इनके पास है। पार्टी के वर्करों को बहुत प्यार करते हैं। ਮੈਂ ਸਾਰੇ ਜਿੰਨੇ 18 ਕੈਂਡੀਡੇਟਸ ਨੇ ਨੋਮੀਨੇਸ਼ਨ ਕੀਤਾ ਸੀ, ਸਰ, ਮੈਂ ਸਭ ਨੂੰ ਮਿਲ ਕੇ ਆਇਆ, ਸਭ ਦੇ ਘਰ ਜਾ ਕੇ thanks ਕਰਕੇ ਆਇਆ। ਔਰ ਮੈਂ ਦਿਲੋਂ ਮੈਂ ਸਹੁੰ ਖਾ ਕੇ ਕਹਿਣਾ ਆਪਣੇ ਮਾਂ-ਬਾਪ ਦੀ, ਮੈਂ ਕੋਈ ਈਰਖਾ ਨਹੀਂ ਰੱਖੂੰਗਾ ਕਿਸੇ ਦੇ ਪ੍ਰਤੀ, ਕਿਉਂਕਿ ਮੈਨੂੰ ਸਭ ਨੇ ਪਿਆਰ ਕੀਤਾ ਹੈ। ਆਪਾਂ ਸਾਰੇ ਕਾਂਗਰਸ ਨੂੰ ਪਿਆਰ ਕਰਨ ਵਾਲੇ। ਮੈਂ ਸਰ ਤੁਹਾਨੂੰ ਵਿਸ਼ਵਾਸ ਦਿਵਾਨਾ, ਮੈਂ ਤਿੰਨੋਂ ਹਲਕਾ ਇੰਚਾਰਜ ਉਹਨਾਂ ਨੂੰ ਮਿਲਿਆ।